ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਛੇ ਨਗ ਵਿਖਾਉਣੇ ਆਪਾਂ, ਸੱਜਰਾਂ ਤੇ ਤੋਕੜਾਂ ਗੱਭਣਾਂ ਸਾਰੀਆਂ ਵੈਰਾਈਟੀਆਂ ਵਾ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਨੌਂ ਅੱਠ ਇੱਕ ਪੰਜ ਚਾਰ ਤੇ ਛੇ ਇੱਕ ਅੱਠ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਅੱਜ ਫੇਰ
ਹਾਂਜੀ, ਅੱਜ ਬਾਈ ਜੀ ਦੁੱਧ ਦੇ ਡਰਮ, ਜਿਸ ਤਰ੍ਹਾਂ ਮੈਂ ਕਹਿ ਦਿੰਦਾ ਹੁੰਦਾ, ਦੁੱਧ ਦੇ ਡਰਮ ਲਿਆਂਦੇ ਅੱਜ ਫੇਰ।
ਚੰਗੇ ਕੱਦ ਕਾਠ ਵਾਲੀਆਂ ਸਾਰੀਆਂ ਅੱਜ ਹੈਂ।
ਹਾਂਜੀ, ਕੱਦ ਕਾਠ ਵਾਲੀਆਂ ਤੇ
ਹਾਂ,
ਦੁੱਧ ਦਾ ਸਮੁੰਦਰ ਹੀ ਯਾਰ ਕੀ। ਹਾਂਜੀ, ਮਈਆਂ ਝੋਟੀਆਂ।
ਠੀਕ ਹੈ, ਠੀਕ ਹੈ ਜੀ। ਕਰੀਏ ਸ਼ੁਰੂਆਤ ਜੀ ਫਿਰ ਇੱਥੋਂ ਕਿ ਉੱਧਰੋਂ ਕਰੀਏ?
ਹਾਂਜੀ, ਕਰੀਏ ਜੀ। ਤੇ ਜਿੱਧਰੋਂ ਮਰਜ਼ੀ ਕਰ ਲਓ ਜੀ, ਤੇ ਬਾਹਰ ਵੀ ਬੱਜਾ ਜੇ ਮਾਲ ਅੱਜ ਤੇ ਮੰਡੀ ਲਾਈ ਅੱਜ ਹਿਸਾਬ ਨਾਲ।
ਅੱਛਾ, ਪੂਰੀ ਮੰਡੀ ਲਾਈ ਆ ਫੇਰ ਵੀਰ ਨੇ ਅੱਜ ਵੇਖੋ।
ਤੇ ਕੁਝ ਵੀਰ ਜੀ ਤੁਹਾਡੇ ਸਾਹਮਣੇ ਹੁਣੇ ਹੀ ਮਾਲ ਲੱਥਾ ਵਾ ਉਧਰ ਵਾਲਾ, ਬਾਹਰ ਵਾਲਾ, ਤੇ ਕਿਉਂ ਵੀ ਮੈਂ ਆਪਣੀ ਤਸੱਲੀ ਤੇ ਮੁੜ ਕੇ ਵੀਰ ਭਰਾ ਨੂੰ ਤਾਂ ਹੀ ਡੰਗਰ ਦਿੱਤਾ ਜਾਂਦਾ ਜੇ ਤਸੱਲੀ ਕੀਤੀ ਹੋਵੇ।
ਤੇ ਆ ਜਾਓ ਹੁਣ ਪਹਿਲੇ ਨੰਬਰ ਤੇ।
ਤੇ ਉਹ ਬਾਹਰਲੇ ਡੰਗਰ ਜਿਹੜੇ ਮੈਂ ਚੋ ਕੇ ਹੁਣੇ ਲਿਆਂਦੇ ਆ ਜੀ, ਸਵੇਰੇ ਚੋਣ ਗਿਆ ਹਾਂ, ਹੁਣ ਫੇਰ ਚੋ ਕੇ ਤੇ ਹੁਣ ਲੱਦ ਕੇ ਲਿਆਂਦੇ ਜੇ।
ਨਹੀਂ ਨਹੀਂ, ਬਿਲਕੁਲ ਸਹੀ ਹੈ ਜੀ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ
ਆ ਦੱਸਿਓ ਪਹਿਲੇ ਨੰਬਰ ਤੇ।
ਇਹ ਵੀਰ ਜੀ ਯਾਰ ਕੀ ਮੰਨ ਲਓ ਵੀ ਤੀਜਾ ਸੂਆ ਵੀ ਕਹਿ ਸਕਦੇ ਆ ਆਪਾਂ, ਚੌਥਾ ਵੀ ਕਹਿ ਸਕਦੇ ਆ, ਮੈਂ ਝੂਠ ਮਾਰ ਕੇ ਨਹੀਂ, ਆਪਾਂ ਦੂਜਾ ਹੀ ਕਹੀ ਜਾਣਾ।
ਅੱਛਾ ਜੀ।
ਸਹੀ ਗੱਲ ਨਾ, ਜਿੰਨਾ ਸੂਆ ਹੈਗਾ ਆਪਾਂ ਓਨਾ ਦੱਸਾਂਗੇ।
ਨਹੀਂ, ਠੀਕ ਹੈ ਜੀ। ਹਾਂਜੀ, ਨਹੀਂ ਬਿਲਕੁਲ ਜੀ।
ਇਹ ਆ ਵੀ ਦੁੱਧ ਨੂੰ ਬੜੀ ਖਰੀ ਆ ਮਹੀਂ, ਤੇ ਦੁੱਧ ਘਰ ਵਾਲੇ ਦੱਸਣ ਮੁਤਾਬਕ ਉਹ ਕਹਿੰਦੇ ਵੀ ਤੇਰਾਂ ਚੌਦਾਂ ਕਿਲੋ ਅਸੀਂ ਦੁੱਧ ਚੋਂਦੇ ਰਹੇ।
ਅੱਛਾ ਅੱਛਾ, ਠੀਕ ਹੈ ਜੀ।
ਅਜੇ ਹਫਤਾ ਕੱਚੀ ਆ, ਵੇਖੋ ਥੱਲੇ ਕਿਦਾਂ ਮਹਾਰਾਜ ਨੇ ਰੰਗ ਭਾਗ ਲਾਏ, ਡਰਾਮੀ ਬੱਧਾ ਥੱਲੇ, ਇਹਨੂੰ ਦੁੱਧ ਦਾ ਡਰਾਮੀ ਕਹਿ ਸਕਦੇ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਚ ਐਫ ਗਾਂ ਵਰਗਾ ਹੀ ਹਵਾਨਾ ਲਾਈ ਫਿਰਦੀ ਆ। ਠੀਕ ਹੈ, ਠੀਕ ਹੈ। ਤੇ ਤੇਰਾਂ ਚੌਦਾਂ ਲੀਟਰ।
ਤੇ ਬਾਕੀ ਤੁਸੀਂ ਕੱਦੋਂ ਥੋੜੀ ਮੰਨ ਲਓ ਵੀ ਮਧਰੀ ਆ ਤੇ ਵਜਨ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਖੋਲ ਕੇ ਵਿਖਾਓ।
ਖੋਲ ਕੇ ਤੁਹਾਨੂੰ ਵਿਖਾਉਂਦੇ ਆ।
ਹਾਂਜੀ ਹਾਂਜੀ, ਇਹਨਾਂ ਵੀ ਜ਼ਿਆਦਾ ਵੀ ਆਪਾਂ ਛੋਟਾ ਕਹਿ ਸਕਦੇ, ਮੀਡੀਅਮ ਕੱਦ ਦੀ ਹੈਗੀ ਆ।
ਕੱਦ ਤੇ ਚਲੋ ਹੈਗਾ ਥੋੜਾ ਜਿਹਾ ਨੋਰਮਲ। ਹਾਂਜੀ ਹਾਂਜੀ।
ਤੇ ਕੋਈ ਵੀਰ ਭਰਾ ਮੰਨ ਲਓ ਅੰਦਾਜ਼ਾ ਲਾ ਲੇ।
ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਜੈਡ ਬਲੈਕ ਵਿੱਚ ਆ ਤੇ ਵਜਨ ਬਹੁਤ ਹੀ ਜ਼ਿਆਦਾ ਵਾ ਤੇ ਐ ਰਾਜੀ ਰੋਜੀ ਬਹੁਤ ਹੀ ਹੈ।
ਬਾਕੀ ਵਜਨ ਵੀਰ ਜੀ ਬਹੁਤ ਜ਼ਿਆਦਾ ਮਹੀਂ ਦਾ।
ਚਲੋ ਸਾਂਭ ਕੇ ਚੰਗੀ ਕੀਤੀ ਵੀਰ ਨੇ।
ਹਾਂਜੀ, ਦੁੱਧ ਵੀਰ ਜੀ ਨਾਰਮਲ ਸੇਵਾ ਤੇ ਵੀ ਮੈਂ ਨਾ ਜੇ ਹਿਸਾਬ ਨਾਲ ਚਲੋ
ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੀ।
ਜੇ ਹਿਸਾਬ ਨਾਲ ਥਣ ਚੱਡਾ ਲੱਗਾ ਨਾ ਵੀਰ ਜੀ, ਨਾਰਮਲ ਸੇਵਾ ਤੇ ਵੀ ਇਹਨੇ ਬਾਰਾਂ ਤੇਰਾਂ ਕਿਲੋ ਭਰੀ ਜਾਣਾ।
ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਬਾਕੀ ਥਣ ਹਵਾਨਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ। ਐ ਕਰਮ ਵਾਲੀ ਨੇ ਪੰਡਾਂ ਪਾਈਆਂ ਵਾ। ਬਾਕੀ ਹਜੇ ਦਿਨ ਹੋਰ ਲੈ ਜਾਊਗੀ ਹਜੇ ਛੇ ਸੱਤ ਤੇ ਸੂਣ ਤੱਕ ਚਲੋ ਚੰਗਾ ਹਵਾਨਾ ਬਣਾ ਲੂਗੀ।
ਹਾਂਜੀ ਹਾਂਜੀ
ਤੇ ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਪਿਛਲੇ ਸੂਏ।
ਵੀਰ ਜੀ ਚੌਦਾਂ ਕਿਲੋ ਕਹਿੰਦੇ, ਜੇ ਹਿਸਾਬ ਨਾਲ ਥਣ ਚੱਡਾ ਲੱਗਾ, ਹੋ ਸਕਦਾ ਚਵਾਇਆ ਹੋਵੇ।
ਹਾਂਜੀ ਹਾਂਜੀ,
ਚਲੋ ਆਪਾਂ ਵੀ ਥਣ ਚੱਡਾ ਵੇਖ ਕੇ ਕਹਿੰਦੇ ਵੀ ਬਾਰਾਂ ਕਿਲੋ ਤੋਂ ਨਹੀਂ ਮਰਦੀ।
ਨਹੀਂ ਬਿਲਕੁਲ ਸਹੀ ਆ ਜੀ।
ਹਾਂਜੀ, ਮੁੱਲ ਵੀਰ ਜੀ ਵੇਖੋ ਤਾਜੀ ਮਹੀਂ ਤੇ ਉਤਰਾ ਮੁਸ਼ਕਲ ਹੀ ਲੱਭਦੀ ਬਾਹਰੋਂ, ਤੇ ਮੁੱਲ ਕਰਨ ਨੂੰ ਆਪਾਂ ਸੱਤਰ ਪਝੱਤਰ ਵੀ ਕਰ ਸਕਦੇ ਹਾਂ, ਪਰ ਇੱਕੋ ਹੀ ਗੱਲ ਦੋ ਸੌ ਰੁਪਈਏ ਵਾਲੀ, ਪੈਂਹਠ ਹਜ਼ਾਰ ਚੋਂ ਦੋ ਸੌ ਛੋੜ।
ਕੀ ਮੁੱਲ ਭਾਜੀ ਇਹਦਾ ਫਿਰ? ਹਾਂਜੀ। ਅੱਛਾ ਜੀ, ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਨਿੱਕੇ ਨਿੱਕੇ ਮੁੱਲ, ਪੈਂਹਠ ਹਜ਼ਾਰ ਚੋਂ ਦੋ ਸੌ।
ਨਿੱਕਾ ਜਿਹਾ ਜਾਇਜ਼ ਜੇ ਬਿਲਕੁਲ ਮਹੀਂ ਦੇ ਹਿਸਾਬ ਨਾਲ। ਵੀਰ ਜੀ ਵਜਨ ਬਹੁਤ ਆ, ਮੰਨ ਲਓ ਤਾਜੀ ਨਾੜੂ ਤੇ ਬੱਚਾ ਆਉਣਾ ਵਾ ਤੇ ਦੁੱਧ ਵੀ ਬਾਰਾਂ ਕਿਲੋ ਅਰਮਾਨ ਨਾਲ ਮਹੀਂ ਭਰੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਪੈਂਹਠ ਹਜ਼ਾਰ ਚ ਦੋ ਸੌ ਰੁਪਈਆ, ਬਿਲਕੁਲ ਨਿੱਕੇ ਨਿੱਕੇ ਮੁੱਲ ਹੀ ਆ ਵੀਰ ਦੇ ਤੇ ਪਸ਼ੂ ਚੰਗੇ ਆ ਸਾਰੇ ਵੀਰ ਦੇ ਕੋਲ।
ਹਾਂਜੀ, ਤੇ ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਇਹਦੇ ਕੋਲ ਦੁੱਧ ਮੰਨ ਲਓ ਤੁਸੀਂ ਦਸ ਵਜੇ ਗਿਆਰਾਂ ਵਜੇ ਦੁੱਧ ਤਿਆਰ ਆ ਇਸ ਟਾਈਮ ਤੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਸੂਈ ਨੂੰ ਇਹਨੂੰ ਮੰਨ ਲਓ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਆ।
ਤੇ ਜਵਾਕ ਇਹਦਾ?
ਤੇ ਜਵਾਕ ਮਗਰ ਫੀਮੇਲ ਜੇ ਇਹਦੇ।
ਠੀਕ ਹੈ। ਲਓ ਭਾਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ ਕਟੜੀ।
ਕੱਟੀ ਤਿਆਰੀ ਖੋਲ ਕੇ ਵਿਖਾਓ ਬਾਕੀ ਦੇ।
ਤੇ ਆ ਜਾਓ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ ਝੋਟੀ।
ਹਾਂਜੀ,
ਤੇ ਫੇਸ ਕੁਆਲਿਟੀ ਬਾਈ ਜੀ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਆ। ਤੇ ਲੋਹਾ ਡੰਗਰ ਤੁਹਾਨੂੰ ਪਤਾ ਹੀ ਉਤਰਾ ਵੀ ਚੰਗਾ ਦੁੱਧ ਨੂੰ ਚੰਗਾ ਹੁੰਦਾ।
ਠੀਕ ਇਹ ਝੋਟੀ ਆ ਗਈ।
ਲੋਹੀ ਆ, ਲੋਹੀ ਜੇ ਝੋਟੀ। ਹੌਲੀ ਖੜ, ਹੌਲੀ ਮਾਸਾ, ਗਾੜੀ ਨੂੰ ਡੱਕ ਲਈਦਾ ਹੁੰਦਾ ਡੰਗਰ ਨੂੰ।
ਠੀਕ ਹੈ ਠੀਕ ਹੈ ਜੀ। ਤੇ ਤੇ ਆਹ ਬਾਈ ਜੀ ਮਾੜਾ ਜਿਹਾ ਦੱਸ ਦਿਓ। ਹਾਂ।
ਤੇ ਇਹ ਵੀਰ ਜੀ ਇਹਦੇ ਜਮਾਂਦਰੂ ਜੇ ਮੰਨ ਲਓ ਗਿਲਟੀ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਕਿ ਵੀਰ ਨਾਲ ਸੌਦਾ ਹੋ ਗਿਆ ਤੇ ਉਹਦੇ ਮੁੜ ਕੇ ਪੈਸੇ ਪੂਸਿਆਂ ਦਾ ਕਰਕੇ ਥੋੜੀ ਜਿਹੀ ਗੇਮ ਅੜ ਗਈ। ਉਹ ਵਿੱਚ ਆਂਦੇ ਸੀ ਸਾਡੇ ਕੋਲ ਫੰਡਰ ਮਹੀਂ ਪਾ ਲਓ, ਤੇ ਫੰਡਰ ਤੁਹਾਨੂੰ ਪਤਾ ਮੈਂ ਪਾਉਂਦਾ ਨਹੀਂਗਾ।
ਠੀਕ ਹੈ ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਸਹੀ ਆ ਜੀ।
ਹਾਂਜੀ, ਤੇ ਪਹਿਲੋਂ ਸੌਦਾ ਤੇ ਉਹਨਾਂ ਸਿੱਧਾ ਹੀ ਕੀਤਾ, ਬਾਅਦ ਚ ਆਂਦੇ ਸੀ ਪੈਸੇ ਨਹੀਂ ਬਣਦੇ ਤੇ ਵਿੱਚ ਮਹੀਂ ਪਾ ਲਓ।
ਤੇ ਘੁਮਾ ਲਓ ਬਾਈ ਜੀ, ਘੁਮਾ ਲਓ। ਠੀਕ ਹੈ ਠੀਕ ਹੈ। ਤੇ ਵੀਰ ਜੀ ਕੱਦ ਵਜਨ ਦੀ ਇਹ ਵੀ ਚੰਗੀ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਫੀਮੇਲ ਕਾਫ ਆ ਗਿਆ ਇਹਦੇ ਪਿੱਛੇ।
ਹਾਂਜੀ,
ਤੇ ਇਸ ਟਾਈਮ ਬਾਈ ਜੀ ਕਿੰਨਾ ਕੁ ਇਸ ਦੁੱਧ ਦੁੱਧ?
ਇਹ ਤੋਂ ਵੀਰ ਜੀ ਦਸ ਵਜੇ ਗਿਆਰਾਂ ਵਜੇ ਦੁੱਧ ਤਿਆਰ ਹੈ ਇਸ ਟਾਈਮ ਤੇ।
ਠੀਕ ਹੈ ਠੀਕ ਹੈ। ਲਓ ਬਾਈ, ਦਸ ਤੋਂ ਗਿਆਰਾਂ ਲੀਟਰ ਜਿਹੜਾ ਬਿਲਕੁਲ ਰੈਡੀ ਆ।
ਹਾਂਜੀ
ਤੇ ਵਧੂਗੀ ਦੁੱਧ ਅਜੇ?
ਹਾਂਜੀ ਵੀਰ ਜੀ, ਨੌ- ਵੀਰ ਭਰਾਵਾਂ ਦੀ ਸੇਵਾ ਤੇ ਆ, ਸੇਵਾ ਕਰਨਗੇ ਤੇ ਬਾਰਾਂ ਵੀ ਕਰ ਸਕਦੇ ਆ ਤੇ ਨਹੀਂ ਤੇ ਦਸਾਂ ਤੋਂ ਵੀ ਥੱਲੇ ਆ ਸਕਦੀ ਆ, ਬਾਕੀ ਦੀ ਸੇਵਾ ਤੇ ਡਿਪੈਂਡ ਕਰਦਾ ਜੇ।
ਦੁੱਧ ਵਧੂਗੀ ਅਜੇ? ਨਹੀਂ ਬਿਲ, ਇਹ ਤਾਂ ਗੱਲ ਸਹੀ ਹੈ। ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਬਿਲਕੁਲ ਤਾਜੀ ਸੂਈ ਆ, ਦਸਾਂ ਬਾਰਾਂ ਦਿਨਾਂ ਦੀ, ਦਸ ਕਿਲੋ ਦੁੱਧ ਤਿਆਰ ਆ।
ਅੱਛਾ ਜੀ।
ਤੇ ਵਿੱਚ ਨੂੰ ਆਪਾਂ ਮੰਨ ਲਓ ਵੀ ਸੱਤਰ ਪਝੱਤਰ ਹਜ਼ਾਰ ਦੀ ਵੇਚ ਸਕਦੇ ਆ।
ਹਾਂਜੀ।
ਆਪਾਂ ਇਹਦਾ ਵੀ ਸੱਤਰ ਚੋਂ ਦੋ ਛੱਡ ਦਈਏ, ਅਠਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ, ਨਾਰਮਲ ਰੇਟ ਜੇ, ਦੋ ਸੌ ਰੁਪਈਆ ਛੋਟ।
ਅਠਾਹਠ। ਠੀਕ ਹੈ। ਲਓ ਬਾਈ ਜੀ, ਅਠਾਹਠ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ। ਬਿਲਕੁਲ ਨਿੱਕਾ ਜਿਹਾ ਬੋਲਿਆ ਤੇ ਸੱਜਰ ਝੋਟੀਆਂ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਘੱਟ ਲੱਭਣ ਦੀਆਂ ਵਾ ਤੇ ਰੇਟ ਉੱਚੇ ਹੁੰਦੇ ਜਾਂਦੇ ਆ।
ਹਾਂਜੀ, ਇਹ ਵੀਰ ਜੀ ਉਧਰ ਦੀ ਹਰਿਆਣੇ ਦੀ ਝੋਟੀ ਆ ਤੀਜੇ ਨੰਬਰ ਤੇ।
ਤੇ ਬਾਕੀ ਅੱਛਾ ਜੀ।
ਤੇ ਵੀਰ ਉਹਨਾਂ ਨੇ ਪਿਛਲੇ ਸੂਏ ਮੰਨ ਲਓ ਵੀ ਉਹ ਕਹਿੰਦੇ ਵੀ ਇੱਕ ਵੀਹ ਦੀ ਅਸੀਂ ਲਿਆਂਦੀ ਆ, ਤੇ ਐਰਕੀ ਹੁਣ ਚੌਂ ਮਹੀਨਿਆਂ ਦੀ ਗੱਭਣ ਤੇ ਨਾਲ ਦੁੱਧ ਪੰਜ ਛੇ ਕਿਲੋ ਜੇ, ਪੰਜ ਕਿਲੋ ਲਾਓ ਤੁਸੀਂ, ਛੇਵਾਂ ਰਹਿਣ ਹੀ ਦੋ, ਪੰਜ ਕਿਲੋ ਖੁੱਲਾ ਡੁੱਲਾ ਦੁੱਧ ਆ ਤੇ ਮਗਰ ਇਹਦੇ ਕੱਟੀ ਜੇ।
ਅੱਛਾ ਜੀ। ਹੂੰ। ਅੱਛਾ, ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆ ਫੀਮੇਲ ਕਾਫ ਆ ਇਹਦੇ ਮਗਰ, ਕੱਟੀ ਵੀ ਬਹੁਤ ਸੋਹਣੀ ਆ, ਮੰਨ ਲਓ ਪਲੀ ਜੁੜੀ ਆ, ਕੱਟੀ ਤਿਆਰ ਹੋਣ ਵਾਲੀ ਆ।
ਫੀਮੇਲ ਕਾਫ ਜਿਹਦੇ ਪਿੱਛੇ ਵੀ ਹੈਗਾ ਜੇ। ਠੀਕ ਹੈ ਠੀਕ ਹੈ। ਤੇ ਜੈਡ ਬਲੈਕ ਵਿੱਚ ਆ ਗਈ ਇਹ ਵੀ ਤੇ ਕੱਦ ਵਜਨ ਵੀ ਇਹਦਾ ਬਹੁਤ ਚੰਗਾ ਵਾ।
ਬਾਕੀ ਵਜਨ ਵੇਖੋ ਤੁਸੀਂ ਮਹੀਂ ਦਾ, ਝੋਟੀ ਦਾ, ਉਧਰ ਦੀ ਤੁਹਾਨੂੰ ਪਤਾ ਉਧਰ ਦਾ ਡੰਗਰ ਉਤਰਾ ਹੀ ਪਛਾਣਿਆ ਜਾਂਦਾ
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਪੰਜ ਲੀਟਰ ਬਾਈ ਕਹਿੰਦਾ ਕਿ ਦੁੱਧ ਰੈਡੀ ਆ ਤੇ ਸਾਢੇ ਚੌਵਾਂ ਮਹੀਨੇ ਦੀ।
ਰੈਡੀ ਆ। ਸਾਢੇ ਚੌਂ ਮਹੀਨਿਆਂ ਦੀ ਵੀਰ ਜੀ ਗੱਭਣ, ਚੈੱਕ ਪਾਸ।
ਠੀਕ ਹੈ ਠੀਕ ਹੈ। ਲਓ ਬਾਈ, ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ ਆ।
ਬਾਕੀ ਫੇਸ ਕੁਆਲਿਟੀ ਵੇਖੋ ਵੀਰ ਜੀ, ਸਿਰ ਤੋਂ ਲੈ ਕੇ ਪੂਛ ਤੱਕ ਇੱਕ ਰੰਗ ਕਾਲੀ ਸ਼ਾਹ ਝੋਟੀ, ਕੱਦ ਵਜਨ ਵੇਖੋ ਕਿੱਡਾ ਵੱਡਾ।
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਦੁੱਧ ਦਾ ਸਮੁੰਦਰ ਹੀ ਆ।
ਹਾਂਜੀ, ਤੇ ਸੱਜਰ ਨੇ ਵੀਰ ਜੀ ਉਹ ਕਹਿੰਦੇ ਵੀ ਅਸੀਂ ਚੌਦਾਂ ਕਿਲੋ ਜਦੋਂ ਲੈਂਦੀ ਹੈ ਨਾ, ਚੌਦਾਂ ਕਿਲੋ ਕਹਿੰਦੇ ਮਿਣ ਕੇ ਲਿਆਂਦੀ ਅਸੀਂ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਵੀਰ? ਅੱਛਾ, ਠੀਕ ਹੈ ਜੀ।
ਹਾਂਜੀ, ਝੋਟੀ ਜਿੱਡੀ ਵੱਡੀ ਹੈ ਵੀਰ ਜੀ, ਦੇ ਦਿੱਤਾ ਹੀ ਆ ਦੁੱਧ ਤੇ, ਕੱਦ ਵਜਨ ਹੀ ਦੱਸਦਾ ਝੋਟੀ ਦਾ।
ਨਹੀਂ, ਬਿਲਕੁਲ ਸਹੀ ਹੈ ਜੀ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਮੰਗਣ ਨੂੰ ਸੱਤਰ ਪਝੱਤਰ ਹਜ਼ਾਰ ਵੀ ਮੰਗ ਸਕਦੇ ਆਪਾਂ, ਪਰ ਨਾਰਮਲ ਕਰੀਏ ਆਪਾਂ ਇਹਦੀ ਬਾਹਠ ਹਜ਼ਾਰ ਚੋਂ ਦੋ ਸੌ ਛੋਟ ਕਰ ਦਈਏ, ਬਾਹਠ ਚੋਂ ਦੋ ਸੌ ਛੋਟ ਕਰ ਦਈਏ।
ਅੱਛਾ ਜੀ। ਹਾਂਜੀ। ਬਾਹਠ ਚੋਂ।
ਝੋਟੀ ਬਹੁਤ ਵੱਡੀ ਆ, ਮਗਰ ਇਹਦੇ ਕੱਟੀ ਵੀ ਆਪਾਂ ਬਾਹਰ ਜਾਓਗੇ ਤੇ ਤੁਹਾਨੂੰ ਵਿਖਾ ਦਿੰਦੇ ਆਪਾਂ ਬਾਅਦ ਚ।
ਠੀਕ ਹੈ ਠੀਕ ਹੈ ਠੀਕ ਹੈ। ਲਓ ਭਾਈ, ਕੱਟੀ ਵੀ ਪਲੀ ਪਲਾਈ ਤੁਹਾਨੂੰ ਮਿਲ ਗਿਆ ਬਾਹਠ ਹਜ਼ਾਰ ਵਿੱਚ ਦੋ ਪਸ਼ੂ।
ਤੇ ਫੀਮੇਲ ਕਾਫ ਆ ਇਹਦੇ ਮਗਰ। ਹਾਂਜੀ, ਤੇ ਕੱਟੀ ਤੇ ਮਿਲਦੀ ਦੋਵੇਂ ਟਾਈਮ ਵੀਰ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ
ਲੈ ਵੀ ਬਾਹਠ ਹਜ਼ਾਰ ਚ ਦੋ ਹੋ ਗਈਆਂ ਕਿ।
ਆ ਗਿਆ ਜੀ ਵੀਰ ਜੀ ਅੱਗੇ ਚੌਥੇ ਨੰਬਰ ਤੇ ਦੁੱਧ ਦਾ ਸਮੁੰਦਰ।
ਠੀਕ ਹੈ ਜੀ।
ਹਾਂਜੀ।
ਦੱਸੋ ਬਈ ਇਹਦੀ ਡਿਟੇਲ ਫਿਰ।
ਇਹਦੀਆਂ ਵੀਰ ਜੀ ਜਿੰਨੀਆਂ ਸਿਫਤਾਂ ਕਰ ਲਓ ਉਨੀਆਂ ਥੋੜੀਆਂ, ਉਨੀਆਂ ਥੋੜੀਆਂ।
ਥੋੜੀਆਂ ਹੁੰਦੀਆਂ ਜੀ। ਬਾਕੀ ਚਲੋ ਕੱਦ ਵਜਨ ਵੀ ਚੰਗਾ, ਪਿੱਠ ਪੂੜਾ ਵੀ ਚੌੜਾ।
ਤੇ ਕੱਦ ਵਜਨ ਦੀ ਵੀ ਫੁੱਲ ਤੇ ਦੁੱਧ ਦੀ ਵੀ ਮੰਨ ਲਓ ਵੀ ਧੁੱਕੀਆਂ ਮੇਲੀਆਂ ਪਈਆਂ ਮਹੀਂ ਜੇ।
ਅੱਛਾ ਠੀਕ ਹੈ ਜੀ।
ਇਸ ਟਾਈਮ ਤੇ ਵੀਰ ਜੀ ਜਿਹੜਾ ਮਰਜ਼ੀ ਵੀਰ ਭਰਾ ਕੰਡਾ ਆਪਣਾ ਲੈਵੇ, ਪੰਦਰਾਂ ਕਿਲੋ ਦੁੱਧ ਮਿਣ ਕੇ ਲੈ ਜੇ ਮੇਰੇ ਘਰੋਂ ਮਹੀਂ ਕੋਲੋਂ।
ਠੀਕ ਹੈ ਠੀਕ ਹੈ। ਲਓ ਬਾਈ ਪੰਦਰਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ।
ਬਾਕੀ ਖੋਲ ਕੇ ਵਿਖਾਓ ਤੁਸੀਂ, ਥਣ ਚੱਡਾ ਵਿਖਾਓ ਮਹੀਂ ਦਾ। ਅਜੇ ਵੀਰ
ਤੇ ਹੌਲੀ ਬਾਈ ਜੀ, ਹੌਲੀ ਹੌਲੀ ਧੜਕਣਾ ਜਾਵੇ।
ਅਜੇ ਵੀਰ ਜੀ ਮਹੀਂ ਕੋਲ ਕੁਝ ਵੀ ਨਹੀਂਗਾ, ਦੁੱਧ ਪੰਦਰਾਂ ਕਿਲੋ।
ਅੱਛਾ ਜੀ।
ਅਜੇ ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣਾ ਮਹੀਂ ਨੇ।
ਠੀਕ ਹੈ ਠੀਕ ਹੈ।
ਹਾਂਜੀ,
ਲਓ ਬਾਈ ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਚਵਾਊਗੀ ਇਹ। ਤੇ ਬਾਕੀ ਕੱਦ ਵਜਨ ਦੀ ਵੀ ਬਹੁਤ ਚੰਗੀ ਆ।
ਸਤਾਰਾਂ ਅਠਾਰਾਂ ਕਿਲੋ ਵੀਰ ਜੀ ਇਹਨੇ ਪਿਛਲੇ ਸੂਏ ਚਵਾਇਆ, ਆਪਾਂ ਤਾਂ ਕਰਕੇ ਇਹ ਮੰਨ ਲਓ ਵੀ ਵਾਅਦੇ ਨਾਲ ਕਹਿੰਦੇ ਆ। ਤੇ ਇਹਨੇ ਅਜੇ ਦੁੱਧ ਘੱਟ ਤੋਂ ਘੱਟ ਵੀ ਤਿੰਨ ਚਾਰ ਕਿਲੋ ਦੁੱਧ ਹੋਰ ਵਧਣਾ ਵੀਰ ਜੀ ਇਹਨੇ।
ਅੱਛਾ ਅੱਛਾ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਲਓ
ਪੰਦਰਾਂ ਕਿਲੋ ਤੇ ਆ ਮੰਨ ਲਓ ਵੀ ਹਫ਼ਤੇ ਦੀ ਸੂਈ ਆ। ਬੱਚਾ ਵਿਖਾ ਦਿਓ ਵੀਰ ਜੀ ਇੱਧਰੋਂ, ਚੱਲ ਵਿਖਾ ਦਿਓ ਪਹਿਲਾਂ ਮਹੀਂ, ਮੁੜ ਕੇ ਬੱਚਾ ਆਣ ਕੇ ਵਿਖਾ ਦਿਓ।
ਠੀਕ ਹੈ ਠੀਕ ਹੈ ਜੀ। ਲਓ ਬਾਈ ਚੈੱਕ ਕਰ ਸਕਦੇ ਤੇ ਐਂ ਪੰਡਾਂ ਪਾਈਆਂ ਕਰਮ ਵਾਲੀ ਨੇ।
ਥਣ ਚੱਡਾ ਵੇਖੋ ਤੁਸੀਂ, ਪੰਡਾਂ ਬੰਦੀਆਂ ਥੱਲੇ ਗਏ।
ਤੇ ਅਠਾਰਾਂ ਲੀਟਰ ਦੁੱਧ ਬਾਈ ਕਹਿੰਦਾ ਕਿ ਚਵਾਈ ਜਾਊਗੀ ਇਸ ਟਾਈਮ ਜਿਹੜਾ ਦਸ ਦਿਨਾਂ ਦੀ ਕਿ ਛੇ ਸੱਤ ਦਿਨ?
ਨਹੀਂ, ਦਸਾਂ ਦਿਨਾਂ ਦੀ ਸੂਈ ਆ, ਦਸ ਦਿਨ ਹੋ ਗਏ।
ਠੀਕ ਹੈ ਠੀਕ ਹੈ। ਦਸ ਦਿਨ ਦੀ ਸੂਈ ਆ ਤੇ ਪੰਦਰਾਂ ਲੀਟਰ ਜਿਹੜਾ ਬਿਲਕੁਲ ਰੈਡੀ ਆ।
ਹਾਂਜੀ
ਤੇ ਦੁੱਧ ਬਾਈ ਕਹਿੰਦਾ ਕਿ ਅਠਾਰਾਂ ਲੀਟਰ ਚਵਾਈ ਜਾਊਗੀ।
ਵੀਰ ਜੀ, ਗਰੰਟੀ ਨਾ, ਜਿੱਥੇ ਮਰਜ਼ੀ ਕੋਈ ਸਟਾਂਪ ਪੇਪਰ ਲਿਖਾ ਕੇ ਲੈ ਆਵੇ, ਸਾਈਨ ਕਰ ਦਾਂਗੇ ਉੱਤੇ।
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ। ਲਓ ਬਾਈ ਫੁੱਲ ਗਰੰਟੀ ਆ ਵੀਰ ਦੀ।
ਹਾਂਜੀ, ਫੁੱਲ ਗਰੰਟੀ
ਤੇ ਕੀ ਮੁੱਲ ਵੀਰ ਜੀ ਇਹਦਾ?
ਵੀਰ ਜੀ। ਇਹਦੀ ਇਹਦੀਆਂ ਕਰਤੂਤ ਵਾਲੀਆਂ ਮਈਆਂ ਤੇ ਭਾਵੇਂ ਤੁਸੀਂ ਦੋ ਲੱਖ ਬੁੱਝ ਪਾ ਕੇ ਚੱਲ ਜਾਓ ਤੇ ਤਾਂ ਵੀ ਨਹੀਂ ਲੱਭਦੀਆਂ।
ਹਾਂਜੀ।
ਤੇ ਆਪਾਂ ਭਾਅ ਨਾਲ ਮਿਲੀ ਆ, ਭਾਅ ਨਾਲ ਦੇ ਦੇਣੀ ਆ। ਆਪਾਂ ਉਹ ਨਹੀਂ ਕੰਮ ਕਰਨਾ ਵੀ ਜੇ ਆਪਾਂ ਨੂੰ ਚਲੋ ਭਾਅ ਨਾਲ ਮਿਲ ਗਈ ਤੇ ਆਪਾਂ ਗਾਡਣਾ ਕੱਟੇ ਬੰਨ ਦੇਣੇ ਆ।
ਅੱਛਾ ਜੀ। ਨਹੀਂ ਨਹੀਂ ਬਿਲਕੁਲ ਸਹੀ ਹੈ ਜੀ।
ਤੇ ਵੇਚਣ ਨੂੰ ਵੀਰ ਜੀ ਡੇਢ ਦੀ ਵੇਚ ਸਕਦੇ ਆ, ਪਰ ਇਹ ਮਹੀਂ ਸਵਾ ਦੀ ਦਵਾਂਗੇ, ਇੱਕ ਪੱਚੀ ਦੀ ਦਵਾਂਗੇ ਵੀਰ ਜੀ।
ਅੱਛਾ ਜੀ। ਇੱਕ ਪੱਚੀ। ਠੀਕ ਹੈ ਜੀ।
ਪੰਜ ਉਤਲਾ ਛੱਡ ਦਾਂਗੇ, ਇੱਕ ਵੀਹ ਚੋਂ ਦੋ ਸੌ ਰੁਪਈਆ ਛੋੜ, ਯੈਸ ਨੋ ਲੀਕ ਫੇਰ ਕੇ।
ਇੱਕ ਵੀਹ ਦੀ। ਠੀਕ ਹੈ। ਲਓ ਬਾਈ ਇੱਕ ਲੱਖ ਵੀਹ ਹਜ਼ਾਰ ਦੀ ਅਠਾਰਾਂ ਲੀਟਰ ਵਾਲੀ ਝੋਟੀ ਮਿਲਣੀ ਨਹੀਂ।
ਵੀਹ ਹਜ਼ਾਰ ਦੀ ਅਠਾਰਾਂ ਲੀਟਰ ਵਾਲੀ ਵੀਰ ਜੀ, ਮਾਰਕੀਟ 'ਚ ਮਿਲਣੀ ਨਹੀਂ ਜੇ, ਮਾਰਕੀਟ 'ਚ ਮਿਲਣੀ ਨਹੀਂ ਗੀ, ਬਿਲਕੁਲ ਜਾਇਜ਼।
ਨਹੀਂ ਸਹੀ ਗੱਲ ਹੈ, ਮਿਲਣੀ ਨਹੀਂ ਹੈ। ਬਾਕੀ ਤੁਹਾਨੂੰ ਪਤਾ ਕਿ ਸ਼ੇਰੇ ਵੀਰ ਦੇ ਰੇਟ ਬਿਲਕੁਲ ਜਾਇਜ਼ ਹੁੰਦੇ ਆ। ਤੇ ਦੋ ਸੌ ਰੁਪਈਆ ਛੋਟ ਹੋਣੀ ਬਾਈ ਜੀ ਇੱਕ ਵੀਹ ਦੇ ਵਿੱਚੋਂ।
ਦੋ ਸੌ ਰੁਪਈਆ ਵੀਰ ਜੀ ਛੋੜ ਹੀ ਹੋਣੀ ਜੇ ਹੋਣਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਆ ਜਾਓ ਹੁਣ ਨੀਲੀ ਰਾਵੀ ਦਾ ਨਗੀਨਾ।
ਇਹ ਵੀਰ ਜੀ ਇੱਧਰ ਇਹ ਵੀ ਨਗੀਨਾ ਆ ਗਿਆ ਜੀ, ਨੀਲੀ ਰਾਵੀ ਪਿਓਰ, ਸਾਰੀਆਂ ਨਿਸ਼ਾਨੀਆਂ ਵਿਖਾਓ, ਹਰ ਇੱਕ ਨਿਸ਼ਾਨੀ।
ਲਓ ਬਾਈ ਕੱਦ ਵਜਨ ਇਹਦਾ ਵੀ ਬਹੁਤ ਚੰਗਾ ਤੇ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ
ਹਾਂਜੀ, ਪਿਓਰ ਨੀਲੀ ਰਾਵੀ 'ਚ।
ਇਹ।
ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਬਾਰਾਂ ਤੇਰਾਂ ਕਿਲੋ ਦੁੱਧ ਹਾਜ਼ਰ ਆ। ਇਹਨੇ ਵੀ ਮਹੀਂ ਨੇ ਦੁੱਧ ਪੰਦਰਾਂ ਸੋਲਾਂ ਕਿਲੋ ਕਰਨਾ ਜੇ, ਹੌਲੀ ਹੌਲੀ ਥੋੜੀ ਡੱਕ ਲਿਆ ਕਰੋ ਗਾੜੀਆਂ।
ਅੱਛਾ ਅੱਛਾ ਠੀਕ। ਅੱਛਾ ਠੀਕ ਹੈ। ਲਓ ਬਾਈ ਜੀ ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ। ਤੇ ਇਸ ਟਾਈਮ ਜਿਹੜਾ ਇਹਦੇ ਕੋ ਕਿੰਨਾ ਬਾਰਾਂ
ਇਹਦੇ ਕੋਲ ਵੀਰ ਜੀ ਬਾਰਾਂ ਤੋਂ ਤੇਰਾਂ ਕਿਲੋ ਤਿਆਰ ਹੈ ਇਸ ਟਾਈਮ ਤੇ, ਜਿੱਥੇ ਮਰਜ਼ੀ ਕੋਈ ਵੀਰ ਭਰਾ ਕੰਡਾ ਲਾ ਲੇ।
ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਬਿਲਕੁਲ ਰੈਡੀ ਆ। ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਗਿੱਠ ਗਿੱਠ ਤੇ ਥਣ ਲੱਗਾ।
ਮੇਰੇ ਪੰਡਾਂ ਬੱਧੀਆਂ ਪੰਡਾਂ ਮਈਆਂ ਨੇ ਤਾਂ ਦੱਸਿਆ ਦੁੱਧ ਦੇ ਸਮੁੰਦਰ ਲਿਆਂਦੇ ਯਾਰ ਕਿਹਦੇ।
ਠੀਕ ਹੈ ਠੀਕ ਹੈ ਜੀ। ਤੇ ਲਓ ਬਾਈ ਮੰਡੀ ਵਾਲਾ ਮਾਹੌਲ ਬਣਾਇਆ ਪਿਆ ਵੀਰ ਨੇ।
ਬਾਕੀ ਫੇਸ ਕੁਆਲਿਟੀ ਦਿਖਾਓ ਤੁਸੀਂ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇੱਕ ਵੀਰ ਜੀ ਕਿੰਨਵਾਂ ਸੂਆ ਸੂਈ ਹੋਊਗੀ?
ਇਹ ਵੀ ਦੂਜਾ ਸੂਆ ਜੇ, ਦੂਜਾ ਦੂਜਾ ਵੀਰ ਜੀ। ਉਹ ਮਹੀਂ ਆਪਣੀ ਤੀਜਾ ਸੀ ਤੇ ਇਹ ਦੂਜਾ ਜੇ।
ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ ਦੂਜਾ ਸੂਆ ਸੂਈ ਆ ਤੇ ਕੱਦ ਵਜਨ ਵੀ ਚੰਗਾ ਵਾ ਤੇ ਫੇਸ ਕੁਆਲਿਟੀ ਵੀ ਸੋਹਣੀ ਆ।
ਹਾਂਜੀ
ਤੇ ਬਾਕੀ ਜਿੰਨੀ ਵੀ ਹੈਗੀ ਸਾਰੀ ਸੋਹਣੀ ਆ।
ਹਾਂਜੀ ਹਾਂਜੀ।
ਤੇ ਕਰੋ ਚੈੱਕ ਤੁਸੀਂ ਥਣ ਥੁਣ ਬਹੁਤ ਹੀ ਪਿਆਰਾ ਲੱਗਾ।
ਥਣ ਭਾਂਡੇ ਦੀ ਵੀਰ ਜੀ ਬਹੁਤ ਸੋਹਣੀ ਮਹੀਂ।
ਲਓ ਬਾਈ ਜੀ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ ਡੇਢ ਮੰਗ ਰਹੀ ਹੈ, ਡੇਢ ਵੀ ਮਿਲ ਸਕਦਾ ਮਿਲ ਸਕਦਾ, ਪਰ ਆਪਾਂ ਜਾਇਜ਼ ਇੱਕ ਦਸ ਦੀ ਦੇ ਦਈਏ, ਇੱਕ ਦਸ ਦੀ ਦੇ ਦਈਏ।
ਹਾਂਜੀ, ਇੱਕ ਦਸ ਦੀ ਕਰ ਦਈਏ ਥੋੜਾ ਜਿਹਾ ਮਾਨਤਾਨ, ਕਰ ਦੋ ਮਾਨਤਾਨ ਥੋੜਾ ਜਿਹਾ ਹੋਰ।
ਹਾਂਜੀ, ਦੋ ਹਜ਼ਾਰ ਛੱਡ ਦਈਏ, ਇੱਕ ਅੱਠ ਦੀ ਦੇ ਦਈਏ, ਦੋ ਸੌ ਛੋਟ ਕਰ ਦਾਂਗੇ ਇੱਕ ਅੱਠ ਦੀ।
ਇੱਕ ਅੱਠ ਦੀ, ਚੱਲ ਹਜ਼ਾਰ ਹੋਰ ਛੱਡ ਦੇ ਸਾਡੇ ਕਹਿਣ ਤੋਂ।
ਫਿਰ ਵੀਰ ਜੀ ਤਿੰਨ ਹੀ ਛੱਡ ਦਈਏ, ਇੱਕ ਪੰਜ ਦੀ ਦੇ ਦਈਏ, ਦੋ ਸੌ ਛੋਟ ਕਰ, ਦੋ ਸੌ ਛੋੜ ਹੋਣਾ, ਇੱਕ ਪੰਜ ਦੀ ਦੋ ਸੌ ਰੁਪਈਆ ਛੋੜ।
ਲਓ ਬਾਈ ਜੀ ਇੱਕ ਪੰਜ ਦੀ। ਲਓ ਬਾਈ ਜੀ ਇੱਕ ਲੱਖ ਪੰਜ ਹਜ਼ਾਰ ਦੀ।
ਹੁਣ ਹੁਣ ਨਾ ਕੋਈ ਵੀਰ ਭਰਾ ਘਟਾਵੇ, ਬੜਾ ਹੀ ਨਿਚੋੜ ਕੱਢ ਕੇ ਹੁਣ ਸਿਰਫ ਨਿੱਕੀ ਜਿਹੀ ਕਮਾਈ ਰੱਖੀ ਜੇ ਇਹਦੇ ਚੋਂ।
ਨਹੀਂ ਬਿਲਕੁਲ ਬਿਲਕੁਲ, ਨਹੀਂ ਬਿਲਕੁਲ ਬਿਲਕੁਲ ਬਾਈ ਜੀ, ਕੱਦ ਵਜਨ ਵੀ ਚੰਗਾ ਵਾ ਤੇ ਸਾਰੀ ਝੋਟੀ ਵੀ ਚੰਗੀ ਆ ਨੀਲੀ ਰਾਵੀ ਦੀ, ਬਹੁਤ ਹੀ ਸ਼ੌਕੀਨ ਝੋਟੀ ਆ।
ਹਾਂਜੀ, ਇਹਦੇ ਹਿਸਾਬ ਨਾਲ ਦੋ ਹਜ਼ਾਰ ਕਮਾਉਣ ਵਾਲੀ ਗੱਲ ਜੇ, ਹੁਣ ਨਾ ਕੋਈ ਵੀਰ ਭਰਾ ਘਟਾਵੇ ਕੋਈ।
ਠੀਕ ਹੈ ਠੀਕ ਹੈ ਜੀ, ਉਹ ਜ਼ਿਆਦਾ ਵਾ।
ਚਲੋ ਮੰਨਣੀ ਪੈਂਦੀ ਵੀਰ ਭਰਾਵਾਂ ਦੀ, ਮੰਨਣੀ ਪੈਂਦੀ ਆ।
ਨਹੀਂ ਧੰਨਵਾਦ ਧੰਨਵਾਦ।
ਹਾਂ ਹਾਂ, ਆ ਜਾਓ ਹੁਣ ਬਾਹਰਲੀਆਂ ਆਪਾਂ ਵਿਖਾ ਦਈਏ।
ਤੇ ਆ ਜਾਓ ਹੁਣ ਤੁਹਾਨੂੰ ਬਾਹਰ ਆਪਾਂ ਵੱਡੀਆਂ ਕੋਈ ਉਹ ਵੀ ਦਿਖਾਉਂਦੇ ਆ।
ਪਹਿਲਾਂ ਵੀਰ ਜੀ ਬੱਚੇ ਵਿਖਾ ਦਈਏ, ਆ ਜਾਓ।
ਠੀਕ ਹੈ ਜੀ।
ਹਾਂਜੀ, ਆ ਪਹਿਲੇ ਨੰਬਰ ਤੇ ਵਿਖਾਓ ਤੁਸੀਂ ਨੀਲੀ ਰਾਵੀ ਦਾ।
ਲਓ ਬਾਈ ਜਿਹੜੀ ਨੀਲੀ ਰਾਵੀ ਆ ਉਹਦਾ ਜਵਾਕ ਜੇ ਕੱਟਾ ਕੇ ਕੱਟੀ।
ਆਹ ਨੀਲੀ ਰਾਵੀ ਦਾ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਵੀਰ ਜੀ ਉਹਦਾ।
ਹਾਂਜੀ, ਇਹ ਵੀ ਨੀਲੀ ਦਾ ਜੇ। ਤੇ ਦੂਜੇ ਨੰਬਰ ਤੇ ਆਪਣਾ ਦੋ ਨੰਬਰ ਵਾਲੀ ਝੋਟੀ ਜਿਹੜੀ ਤਾਜੀ ਸੂਈ ਆ ਦਸਾਂ ਕੁ ਦਿਨਾਂ ਦੀ, ਉਹਦਾ ਇਹ ਜੇ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ ਜਿਹੜੀ ਦੋ ਨੰਬਰ ਵਾਲੀ ਦਿਖਾਈ ਆਪਾਂ ਉਹਦਾ ਜੀ ਜਵਾਕ।
ਹਾਂਜੀ, ਤੇ ਤੀਜੇ ਨੰਬਰ ਤੇ ਜਿਹੜੀ ਤੋਕੜ ਗੱਭਣ ਆਪਣੀ ਸਾਢੇ ਚਾਰ ਮਹੀਨਿਆਂ ਦੀ ਗੱਭਣ, ਉਹਦੇ ਮਗਰ ਕੱਟੀ ਵੇਖੋ ਵੀਰ ਜੀ, ਪੰਜ ਸੱਤ ਹਜ਼ਾਰ ਦੀ ਤੇ ਕੱਟੀ ਕੱਟੀ ਆ ਮਗਰ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ ਪਲੀ ਪਲਾਈ ਕੱਟੀ ਆ ਤੇ ਗਾਂਹ ਕੋਈ ਸਾਂਭ ਕਰ ਲੂ ਤੇ ਇਹ ਵੀ ਚਲੋ ਚੰਗੀ ਬਣ ਜੂ ਵਿਚਾਰੀ।
ਹਾਂਜੀ, ਤੇ ਆਹ ਵੀਰ ਜੀ ਆਪਣੀ ਵੱਡੀ ਮਹੀਂ ਦਾ ਪੰਦਰਾਂ ਕਿਲੋ ਵਾਲੀ ਦਾ ਬੱਚਾ ਜੇ, ਇਹ ਦਸਾਂ ਦਿਨਾਂ ਜੇ ਸਾਰਾ ਹੀ ਅਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ ਜਿਹੜੀ ਵੱਡੀ ਮੈਂ ਆ।
ਤੇ ਬੱਚਾ ਵੀ ਵੀਰ ਜੀ ਵੇਖੋ ਉਸੇ ਤਰ੍ਹਾਂ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਸਾਹਨ ਦਾ ਜੇ।
ਠੀਕ ਹੈ ਠੀਕ ਹੈ ਬਿਲਕੁਲ ਬਾਈ ਜੀ ਕਾਲੀ ਲੂਈ ਆ ਤੇ ਅੱਠ ਤੋਂ ਦਸ ਦਿਨ ਹੋਏ ਆ ਸੂਈ ਨੂੰ ਅਜੇ।
ਹਾਂਜੀ, ਇਹ ਵੀਰ ਜੀ ਜੋੜਾ ਹੁਣੇ ਹੀ ਆਇਆ ਜੇ, ਤੇ ਅਜੇ ਤੁਹਾਡੇ ਸਾਹਮਣੇ ਗੱਡੀ ਵੀ ਬਾਹਰ ਹੀ ਲੱਗੀ ਆ, ਉਹਨੂੰ ਵੀਰ ਨੂੰ ਕਿਰਾਇਆ ਵੀ ਦੇਣਾ ਜੇ।
ਤੇ ਆਜੋ ਹੁਣ ਤੁਹਾਨੂੰ ਅੱਗੇ ਹੋਰ। ਅੱਛਾ ਜੀ, ਹਾਂਜੀ ਹਾਂਜੀ।
ਤੇ ਇਹ ਹੁਣ ਚੋ ਕੇ ਉੱਥੋਂ ਮੈਂ ਲਿਆਂਦਾ ਜੇ, ਸਾਢੇ ਚਾਰ ਮਹੀਨਿਆਂ ਦੀ ਵੈੜ ਗੱਭਣ ਜੇ, ਤੇ ਦਸ ਗਿਆਰਾਂ ਕਿਲੋ ਦੁੱਧ ਵੀਰ ਜੀ ਤਿਆਰ ਹੈ ਇਹਦੇ ਕੋਲ ਵੈੜ ਕੋਲ।
ਅੱਛਾ ਜੀ, ਅੱਛਾ ਜੀ,
ਦਸ ਕਿਲੋ ਵੀਰ ਕੋਈ ਜਿੱਥੇ ਮਰਜ਼ੀ ਆਪਣਾ ਕੰਡਾ ਲਾ ਕੇ ਲੈ ਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ ਸੱਜਰ ਨੇ ਬਾਈ ਜੀ ਫਿਰ ਦੁੱਧ ਕਿੰਨਾ ਚਵਾਇਆ ਹੋਊ ਇਹਨੇ?
ਇਹਨੇ ਵੀਰ ਜੀ ਉਹ ਕਹਿੰਦੇ ਵੀ ਅਸੀਂ ਅਠਾਰਾਂ ਕਿਲੋ ਚੋਂਦੇ ਰਹੇ ਹਾਂ, ਖੋਲ ਕੇ ਤੋੜ ਕੇ ਵਿਖਾ ਦਿਓ ਮਾੜੀ ਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ ਸਾਢੇ ਚੌਵਾਂ ਮਹੀਨੇ ਦੀ ਚੈੱਕ ਪਾਸ ਇਹ ਵੀ ਤੇ ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਵਰਾੜੀ ਆ।
ਸਾਢੇ ਚਾਰ ਮਹੀਨੇ ਚੈੱਕ ਪਾਸ। ਹਾਂਜੀ
ਤੇ ਬਾਕੀ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਜੇ ਕਿ ਦੁੱਧ ਚਲੋ ਚੰਗਾ ਚਵਾਇਆ ਹੋਊਗਾ ਸੱਜਰ ਨੇ।
ਵੀਰ ਜੀ ਅਠਾਰਾਂ ਕਿਲੋ ਖੁੱਲਾ ਡੁੱਲਾ, ਇਹ ਹੁਣ ਚੋ ਕੇ ਲਿਆਂਦੀ ਜੀ ਆਪਾਂ।
ਤੇ ਬਾਕੀ ਤੁਹਾਨੂੰ ਆਰਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾ ਦਿੰਦੇ ਆ। ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ ਤੁਸੀਂ।
ਬਾਕੀ ਥਣ ਭਾਂਡਾ ਵੀਰ ਜੀ ਬਹੁਤ ਸੋਹਣਾ ਵੈੜ ਦਾ।
ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਚਵਾਈ ਕਰਕੇ ਵੀ ਇਹਨੇ ਲੈਂਦੀ ਏ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ
ਤੇ ਕੀ ਮੁੱਲ ਵੱਡੇ ਵੀਰ ਜੀ ਇਹਦਾ?
ਵੀਰ ਜੀ ਮੰਗਣ ਨੂੰ ਵੇਖੋ ਚਾਲੀ ਵੀ ਆਪਾਂ ਮੰਗ ਸਕਦੇ ਹਾਂ ਤੇ ਪੈਂਤੀ ਪੂੰਤੀ ਦੀ ਵੇਚ ਸਕਦੇ ਹਾਂ, ਪਰ ਜਾਇਜ਼ ਜਾਇਜ਼ ਫੇਰ ਉਹ ਗੱਲ ਆ ਜਾਂਦੀ ਆ।
ਹਾਂਜੀ, ਨਹੀਂ ਬਿਲਕੁਲ ਜੀ ਜਾਇਜ਼ ਆ ਤੇ ਜਾਇਜ਼ ਹੀ ਦਈਏ।
ਇਹ ਵੀਰ ਜੀ ਅਠਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਅਠਾਈ ਹਜ਼ਾਰ ਚੋਂ ਬਿਲਕੁਲ ਜਾਇਜ਼ ਜੇ, ਤੋਕੜ ਗੱਭਣ ਆ, ਦਸ ਕਿਲੋ ਦੁੱਧ ਵੀ ਇਹ ਨਾਲ, ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਆ।
ਅਠਾਈ ਹਜ਼ਾਰ ਚੋਂ। ਠੀਕ ਹੈ। ਲਓ ਬਾਈ ਜੀ ਅਠਾਈ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਤੇ ਗਾਂਹ ਆਸਬੰਦ ਵੀ ਆ। ਤੇ ਚਲੋ ਬਾਕੀ ਆਜੋ ਹੁਣ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਂਦੇ ਆ।
ਹਾਂਜੀ, ਇਹ ਵੀ ਵੀਰ ਜੀ ਇਹਦੇ ਮਗਰ ਵੀ ਨਗੀਨਾ ਹੀ ਹੈ।
ਅੱਛਾ ਜੀ, ਅੱਛਾ ਜੀ,
ਇਹ ਝੋਟੀ ਦੂਜਾ ਸੂਆ ਸੂਈ ਜੇ, ਐ ਟਾਈਮ ਤੇ ਛੇ ਤੋਂ ਸੱਤ ਕਿਲੋ ਦੁੱਧ ਇਹਦੇ ਕੋਲ ਤਿਆਰ ਆ, ਤੇ ਮਗਰ ਇਹਦੇ ਕੱਟੀ ਜੇ।
ਅੱਛਾ ਜੀ, ਠੀਕ ਹੈ ਠੀਕ,
ਕੱਟੀ ਕੋਈ ਵੀਰ ਭਰਾ ਜੇ ਆਪਾਂ ਸੌਦਾ ਰੇਟ ਪਾ ਦਿੰਨੇ ਆ, ਜੇ ਕੱਟੀ ਛੱਡਣੀ ਹੋਊਗੀ ਤੇ ਮੈਂ ਅੱਠ ਹਜ਼ਾਰ ਦੀ ਕੱਟੀ ਲਾ ਲੂੰਗਾ ਮਗਰੋਂ।
ਹਾਂ
ਕੱਟੀ ਆਪਾਂ ਵਿਖਾਉਂਦੇ ਵੀਰ ਜੀ ਅੱਠ ਦਸ ਹਜ਼ਾਰ ਦੀ ਕੱਟੀ ਕੱਟੀ ਇਹਦੇ ਮਗਰ ਝੋਟੀ ਦੇ।
ਠੀਕ ਹੈ ਠੀਕ ਹੈ। ਲਓ ਬਾਈ ਜੀ ਜੇ ਨਹੀਂ ਬਿਲਕੁਲ ਸਹੀ ਆ ਜੀ।
ਤੇ ਇਹ ਵੀਰ ਜੀ ਡੇਢ ਕੁ ਮਹੀਨੇ ਦੀ ਬਣੀ, ਚੈੱਕ ਨਹੀਂ ਜੇ ਹੋਈ, ਡਾਕਟਰਾਂ ਦਾ ਖਲੋ ਜਾਓ ਥੋੜਾ ਟਾਈਮ, ਫਿਰ ਆਪਾਂ ਚੈੱਕ ਕਰਾਂਗੇ।
ਅੱਛਾ ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ ਬਾਕੀ ਚੈੱਕ ਪਾਸ ਨਹੀਂ ਅਜੇ ਤੇ ਕੱਦ ਵਜਨ ਦੀ ਇਹ ਵੀ ਚੰਗੀ ਆ।
ਹਾਂਜੀ, ਇਹ ਵੀ ਚੋ ਕੇ ਲਿਆਂਦੀ ਜੀ ਹੁਣੇ,
ਤੇ ਬਾਕੀ ਤੁਹਾਨੂੰ ਆਰਡਰ ਕੁਆਲਿਟੀ ਚੈੱਕ ਕਰਾ ਦਿੰਦੇ ਲਾਗੇ ਤੋਂ, ਚਵਾਈ ਇਹਦੀ ਵੀ ਹੋਈ ਆ।
ਲੈ ਆਓ। ਹਾਂਜੀ ਹਾਂਜੀ,
ਤੇ ਬਾਕੀ ਇਹਦੀ ਵੀ ਜਵਾਕ ਜਿਹੜਾ ਪਿੱਛੇ ਪਲਿਆ ਪਲਿਆ ਹੀ, ਇਹ ਵੀ ਡਬਲ ਫਾਇਦਾ ਜੇ ਤੁਹਾਨੂੰ, ਉਹ ਵੀ ਤੁਹਾਨੂੰ ਆਪਾਂ ਝਾਤੀ ਇੱਕ ਤਰ੍ਹਾਂ ਮਰਾਉਣਾ।
ਵੀਰ ਜੀ ਕੱਟੀ ਵਿਖਾਓ ਤੁਸੀਂ, ਮੈਂ ਨਾ ਮੱਝ ਭਾਵੇਂ ਕੋਈ ਵੀਰ ਲਵੇ ਨਾ ਆਵੇ ਲਵੇ, ਆਖੂਗਾ ਕੱਟੀ ਦੇ ਦਿਓ ਕੱਲੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅਜੇ ਪੰਜਾਂ ਮਹੀਨਿਆਂ ਦੀ ਜੇ ਕੱਟੀ ਦੇ। ਇੱਧਰ ਵੇਖੋ ਵੀਰ ਜੀ,
ਤੇ
ਇੱਥੇ ਇੱਥੇ ਮੇਰੇ ਖਿਆਲ ਨਾਲ ਹਨੇਰਾ ਹੋਣਾ ਜੀ ਇੱਥੇ। ਦੀਦੀ ਜੀ ਭਾਜੀ ਆ ਲਾਈਟ ਜਗਾ ਕੇ ਕੱਟੀ ਵਿਖਾਓ ਵੀਰ ਜੀ ਪੰਜਾਂ ਮਹੀਨਿਆਂ ਦੀ।
ਹਾਂ, ਕੋਈ ਗੱਲ ਨਹੀਂ, ਮਾੜੀ ਜਿਹੀ ਲਾਈਟ ਜਗਾ ਲਿਓ। ਹਾਂਜੀ ਬਾਈ ਜੀ, ਆਹ ਵਾਲਾ ਜਵਾਕ ਜੇ, ਫੀਮੇਲ ਕਾਫ, ਬਿਲਕੁਲ ਪਲੀ ਪਲਾਈ ਆ।
ਇੱਧਰ ਦੇਖੋ, ਪੁੱਠਾ ਪੱਠਾ ਵੇਖੋ ਵੀਰ ਜੀ ਕੱਟੀ ਕੱਟੀ ਦਾ।
ਤੇ ਬਾਈ ਕਹਿੰਦਾ ਜੇ ਕਿਸੇ ਨੇ ਸੌਦਾ ਆਪਣਾ ਰਲ ਗਿਆ ਤੇ ਅੱਠ ਹਜ਼ਾਰ ਦੀ ਮੈਂ ਇਕੱਠੀ ਕੱਟ ਲੂੰਗਾ।
ਅੱਠ ਹਜ਼ਾਰ ਦੀ ਕੱਟੀ ਵੀਰ ਜੀ ਲਾ ਲੂੰਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀਰ ਜੀ ਵੇਖੋ ਸੱਤਰ ਮੰਗ ਲਈਏ ਭਾਵੇਂ ਪੈਂਹਠ ਮੰਗ ਲਈਏ, ਇੱਕੋ ਹੀ ਨਿੱਕਾ ਜਿਹਾ ਮੁੱਲ ਬਾਹਠ ਹਜ਼ਾਰ ਦੀ ਦੋ ਸੌ ਛੋਟ।
ਤੇ ਕੀ ਮੁੱਲ ਵੀਰ ਜੀ ਇਹਦਾ? ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਹਠ ਹਜ਼ਾਰ ਦੀ ਦੋ ਸੌ ਰੁਪਇਆ ਛੋੜ।
ਹਾਂਜੀ, ਬਾਹਠ ਹਜ਼ਾਰ ਦੀ ਵਿੱਚੋਂ ਕੱਟੀ ਕੱਟ ਲੂੰ ਅੱਠ ਹਜ਼ਾਰ ਦੀ, ਜੇ ਕਿਸੇ ਨੇ ਕੱਲੀ ਮਹੀਂ ਖੜਨੀ ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਚਲੋ ਉਸ ਹਿਸਾਬ ਨਾਲ ਕੋਈ ਵੀਰ ਭਰਾ ਆਪਣਾ ਸੌਦਾ ਹਨਾ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਇਹ ਕਿ ਬਾਹਠ ਹਜ਼ਾਰ ਵਿੱਚ ਦੋ ਪਸ਼ੂ ਮਿਲ ਜਾਣੇ ਆ, ਕੋਈ ਸਾਂਭ ਕਰ ਲੂਗਾ ਤੇ ਚਲੋ।
ਬਾਕੀ ਉਹ ਮਈਆਂ ਤੋਂ ਤੇ ਵੀਰ ਜੀ ਦੁੱਧ ਦੇ ਹਿਸਾਬ ਨਾਲ ਡਰਾਮੀ ਨਾ ਦੋਵੇਂ ਜੋੜਾ ਹੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੰਡੀ ਲਾਈ ਪਈ ਆ ਵੀਰ ਨੇ ਇਹਦੇ।
ਹਾਂਜੀ, ਤੇ ਨੈਕਸਟ ਵੀਡੀਓ ਵੀਰ ਜੀ ਆਪਣੀ ਆਊਗੀ ਜੇ ਹੁਣ ਮੈਂ ਦੋ ਤਿੰਨ ਦਿਨ ਵਿਆਹ ਪੈ ਗਿਆ ਜੇ, ਤੇ ਇੱਥੇ ਵਿਆਹ ਚੱਲ ਜਾਣਾ ਵੀ ਵੀਰ ਭਰਾ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਹੁਣ ਆਪਣੀ ਨੈਕਸਟ ਵੀਡੀਓ ਆਊਗੀ, ਅੱਜ ਹੋ ਗਈ ਆ ਤੇਈ ਜੀ, ਅੱਜ ਆਪਣੀ ਸਤਾਈ ਨੂੰ ਜਾਂ ਅਠਾਈ ਨੂੰ ਵੀਡੀਓ ਆਊਗੀ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਨੇ ਵਿਆਹ ਵੇਖਣ ਜਾਣਾ ਵਾ ਤੇ ਹੁਣ ਸਤਾਈ ਅਠਾਈ ਤਰੀਕ ਨੂੰ ਵੀਡੀਓ ਆਊਗੀ ਨੈਕਸਟ।
ਹਾਂਜੀ, ਹਾਂ ਦੋ ਤਿੰਨ ਦਿਨ ਮੈਂ ਬਿਜੀ ਆ। ਲਾਸਟ ਵੀਡੀਓ ਆਪਣੀ ਆਈ ਦੀ। ਹਾਂਜੀ ਹਾਂਜੀ।
ਤੇ ਚਲੋ ਕੋਈ ਗੱਲ ਨਹੀਂ, ਹੁਣ ਕੰਮ ਤੁਹਾਨੂੰ ਪਤਾ।
ਬੜੇ ਵੀਰ ਭਰਾ ਫੋਨ ਕਰਦੇ ਵੀਰ ਜੀ ਵੀਡੀਓ ਨਵੀਂ ਕਿੱਦਣ ਪਾਉਣੀ ਹੈ ਵੀਰ, ਤੁਹਾਡੇ ਰੇਟ ਬੜੇ ਜਾਇਜ਼ ਹੁੰਦੇ ਆ ਵੀਰ ਜੀ।
ਅੱਛਾ ਅੱਛਾ, ਨਹੀਂ ਨਹੀਂ, ਬਿਲਕੁਲ, ਸਾਨੂੰ ਵੀ ਸਾਨੂੰ ਵੀ ਬੜੇ ਫੋਨ ਆਉਂਦੇ ਆ।
ਕਾਰੋਬਾਰੀ ਫੋਨ ਕਰਦੇ ਨੇ ਤੇ ਵੀ ਸਾਨੂੰ ਵੇਚਣ ਵਾਸਤੇ ਮਾਲ ਦਿਆ ਕਰੋ, ਤੁਹਾਡੇ ਭਾਅ ਬੜੇ ਜਾਇਜ਼ ਆ। ਮੈਂ ਵੀਰ ਜੀ ਜਾਇਜ਼ ਮਿਲ ਬਾਹਰੋਂ ਮਿਲ ਜਾਂਦਾ ਤੇ ਫਿਰ ਆਪਾਂ ਪਾ ਦਈਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ, ਤੇ ਜੀ
ਤੇ ਬਾਕੀ ਸਾਰੇ ਵੀਰ ਭਰਾਵਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਪਣੇ ਵੱਲੋਂ।
ਲਓ ਬਾਈ ਜੀ, ਸਾਰਿਆਂ ਨੂੰ ਦਿਲੋਂ ਧੰਨਵਾਦ ਆ।
ਹਾਂਜੀ, ਬੜਾ ਪਿਆਰ ਬਖਸ਼ਦੇ ਵੀਰ ਜੀ। ਕਈ ਜਿਹੜੇ ਵੀਰ ਭਰਾਵਾਂ ਨੇ ਨਹੀਂ ਵੀ ਨਾ ਡੰਗਰ ਲੈਣਾ, ਉਹ ਵੀ ਫੋਨ ਕਰਕੇ ਕਹਿੰਦੇ ਕੰਮ ਬਹੁਤ ਵਧੀਆ ਵੀਰ ਤੇਰਾ।
ਹਾਂਜੀ, ਨਹੀਂ ਨਹੀਂ, ਬਹੁਤ ਸਾਫ਼ ਤੋਂ ਸਾਫ਼ ਹੀ ਕਹਿਣਾ ਵੀਰ ਜੀ, ਤੇ ਜਿਹੜਾ ਫਿਰ ਬੇਈਮਾਨੀ ਕਰੂਗਾ ਤੇ ਉਹਨੂੰ ਫਿਰ ਤੁਹਾਨੂੰ ਪਤਾ ਫਿਰ ਗਾਲਾਂ ਨਹੀਂ ਤੇ ਉੱਦਾਂ ਵੀ।
ਹਾਂਜੀ ਹਾਂਜੀ। ਚਲੋ ਨਹੀਂ, ਵਧੀਆ ਵਧੀਆ ਵੀਰ ਜੀ। ਆਪਣੇ ਜਿੰਨੇ ਕ ਆਪਣੇ ਮੈਂ ਵੇਖਣ ਦਿਆ ਨਾ ਆਪਣੇ ਚੈਨਲ ਦੇ ਉੱਤੇ ਵੀਰ ਭਰਾ ਵੀਡੀਓ ਪਾਉਂਦੇ ਆ, ਸਾਰੇ ਹੀ ਸਾਫ ਸੁਥਰਾ ਕੰਮ ਕਰਦੇ ਆ, ਚੰਗਾ ਪਸ਼ੂ ਪਾਉਂਦੇ ਆ।
ਨਹੀਂ ਨਹੀਂ, ਬਿਲਕੁਲ, ਆਪਾਂ ਤੇ ਬਸ ਜੀ ਬਸ, ਆਪਾਂ ਪਾਉਂਦੇ ਹੀ ਵੀਰ ਜਿਹੜਾ ਚੰਗਾ ਸਾਫ਼ ਸੁਥਰਾ ਕੰਮ ਹੈ ਨਾ, ਵੀਡੀਓ ਹੀ ਆਪਾਂ ਉਹ ਵੀਰ ਦੀ ਬਣਾਈ ਦੀ ਆ।
ਹਾਂਜੀ, ਚੰਗਾ ਚੰਗਾ ਚੰਗਾ। ਹਾਂਜੀ ਹਾਂਜੀ।
ਤੇ ਬਾਕੀ ਚਲੋ ਹੋਰ ਵੀ ਕਈ ਵੀਰ ਭਰਾ ਫੋਨ ਕਰਦੇ ਆ, ਆਪਾਂ ਫਿਰ ਕਰ ਦਈਦਾ ਮਨਾ।
ਚਲੋ ਹਾਂਜੀ ਹਾਂਜੀ। ਰਾਤੀ ਇਸ ਤਰ੍ਹਾਂ ਪਰਸੋਂ ਵੀਡੀਓ ਪਾਈ, ਵੀਰ ਬਗੀਚਾ ਸੰਦਿਆ ਸੀ ਵਿੱਚ, ਕਹਿੰਦਾ ਟੇਢੇ ਕੱਟ ਵਾਲੀ ਤੇ ਮਣਕੀ ਅੱਖ ਵਾਲੀ ਸ਼ੇਰੇ ਵੀਰ ਕੋਲ ਲੱਭਦੀ ਹੈ।
ਹਾਂਜੀ ਹਾਂਜੀ ਹਾਂਜੀ, ਉਹ ਵੀ ਬਹੁਤ ਚਲੋ ਘੈਂਟ ਬੰਦਾ ਵਾ, ਵਧੀਆ ਵੀਰ ਵੀ।
ਮੈਂ ਨਹੀਂ ਯਾਰ, ਰੜਾਲੇ ਵੀ ਬਗੀਚੇ ਕੋਲ ਵੀ ਲੱਭ ਜਾਂਦੀ ਹੈ। ਇਹਦੇ ਵੀਰ ਜੀ ਮਹਾਰਾਜ ਦੇਣ ਵਾਲਾ ਹਨਾ, ਜਿੱਥੋਂ ਆਪਾਂ ਨੂੰ ਮੰਨ ਲਓ ਮਿਲ ਗਈ, ਆਪਾਂ ਵੀਰ ਭਰਾਵਾਂ ਵਾਸਤੇ ਲੈ ਆਉਣੀ ਆ।
ਬਸ ਜੀ ਬਸ, ਇਹ ਤਾਂ ਗੱਲ ਹੈਗੀ ਆ।
ਹਾਂਜੀ।
ਹਾਂਜੀ ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ ਦਿਲੋਂ ਧੰਨਵਾਦ ਆ ਵੀਡੀਓ ਪੂਰੀ ਵੇਖਣ ਲਈ।